ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਾਜ ਬਟਨ ਦਾ ਜਿਹੜਾ ਹੈਗਾ ਸਿੱਖਾਂਗੇ ਕਿ ਕਿਵੇਂ ਕਰਨਾ ਹੈਗਾ। ਮੇਰੇ ਕੋਲ ਜਿਹੜਾ ਹੈਗਾ ਬੱਚਿਆਂ ਵਾਲਾ ਪੀਸ ਹੈਗਾ, ਇਹਦੇ ਉੱਤੇ ਸਿਰਫ ਦੋ ਹੀ ਬਟਨ ਲੱਗਣਗੇ। ਜੇ ਤੁਸੀਂ ਵੱਡੇ ਸਾਈਜ਼ ਦੇ ਉੱਪਰ ਜਿਹੜੇ ਬਟਨ ਲਗਾਉਣੇ ਆ ਤਾਂ ਉਹ ਤੁਸੀਂ ਲਗਭਗ 3 ਇੰਚ ਦੇ ਡਿਸਟੈਂਸ ਦੇ ਉੱਪਰ ਲਗਾਉਣੇ ਆ, ਠੀਕ ਹੈ ਜੀ। ਤੇ ਇਸ ਕਰਕੇ ਜਿਹੜਾ ਹੈਗਾ ਮੇਰਾ ਤਾਂ ਜਿਹੜੀ ਹੈਗੀ ਆ ਫੱਟੀ ਹੈਗੀ ਬਹੁਤ ਹੀ ਛੋਟੀ ਹੈ ਤੇ ਇਹਦੇ ਉੱਪਰ ਜਿਹੜੇ ਹੈਗੇ ਸਿਰਫ ਦੋ ਹੀ ਬਟਨ ਲੱਗਣਗੇ ਤੇ ਇਹਦਾ ਡਿਸਟੈਂਸ ਵੀ ਘੱਟ ਹੋਊਗਾ ਕਿਉਂਕਿ ਇਹ ਬੱਚੇ ਦੇ ਆ, ਠੀਕ ਹੈ ਜੀ। ਮੈਂ 2.5 ਇੰਚ ਦੇ ਡਿਸਟੈਂਸ ਦੇ ਉੱਪਰ ਜਿਹੜਾ ਹੈਗਾ ਦੋ ਨਿਸ਼ਾਨ ਲਗਾ ਲਏ ਹੈਗੇ ਤੇ ਇਸ ਤਰੀਕੇ ਦੇ ਨਾਲ ਹੈਗਾ ਫੱਟੀ ਨੂੰ ਹੈਗਾ ਡਬਲ ਕਰਕੇ ਜਿਹੜਾ ਹੈਗਾ ਪਕੜਨਾ ਹੈਗਾ, ਤਿਰਛਾ ਨਹੀਂ ਕਰਕੇ ਪਕੜਨਾ, ਬਿਲਕੁਲ ਡਬਲ ਕਰਨਾ ਹੈਗਾ। ਫੱਟੀ ਜਿਹੜੀ ਹੈਗੀ ਹੈ ਬਿਲਕੁਲ ਸੀਧ ਦੇ ਵਿੱਚ ਸਿੱਧੀ ਹੋਣੀ ਚਾਹੀਦੀ ਹੈ। ਇਹਦੇ ਸੈਂਟਰ 'ਚ ਕੱਟ ਲਾਵਾਂਗੇ ਬਟਨ ਦੇ ਅਕੋਰਡਿੰਗ, ਤੁਹਾਡੇ ਬਟਨ ਦਾ ਸਾਈਜ਼ ਜਿੰਨਾ ਵੀ ਹੈਗਾ ਉਸ ਅਕੋਰਡਿੰਗ ਜਿਹੜੇ ਹੈਗੇ ਆ ਤੁਸੀਂ ਫੱਟੀ ਦੇ ਬਿਲਕੁਲ ਸੈਂਟਰ ਦੇ ਵਿੱਚ ਇੱਕ ਛੋਟਾ ਜਿਹਾ ਜਿਹੜਾ ਹੈਗਾ ਕੱਟ ਲਗਾ ਲੈਣਾ ਹੈਗਾ। ਤੇ ਇਸੇ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਤੁਸੀਂ ਦੇਖ ਪਾ ਰਹੇ ਹੋਵੋਗੇ ਕੱਟ ਜਿਹੜਾ ਹੈਗਾ ਬਟਨ ਦੇ ਅਕੋਰਡਿੰਗ ਜਿਹੜਾ ਲੱਗ ਚੁੱਕਿਆ। ਤੇ ਇਸੇ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਉੱਪਰਲੀ ਸਾਈਡ ਤੇ ਜਿਹੜਾ ਨਿਸ਼ਾਨ ਲਗਾਇਆ ਸੀਗਾ, ਇਹਦੇ ਉੱਪਰ ਵੀ ਬੜਾ ਕੇਅਰਫੁਲੀ ਜਿਹੜਾ ਹੈਗਾ ਕੱਟ ਲਗਾਵਾਂਗੇ, ਠੀਕ ਹੈ ਜੀ। ਤੇ ਕੱਟ ਜਿਹੜੇ ਹੈਗੇ ਤੁਸੀਂ ਬਹੁਤ ਜ਼ਿਆਦਾ ਵੱਡੇ ਨਹੀਂ ਕਰਨੇ ਹੈਗੇ। ਤੇ ਇਸ ਤਰੀਕੇ ਨਾਲ ਜਿਹੜੇ ਹੈਗੇ ਕੱਟ ਆਪਣੇ ਲੱਗ ਚੁੱਕੇ ਆ। ਇਸ ਤੋਂ ਬਾਅਦ ਜਿਹੜਾ ਹੈਗਾ ਸੂਈ ਦੇ ਵਿੱਚ ਆਪਾਂ ਧਾਗਾ ਲਵਾਂਗੇ, ਧਾਗਾ ਜਿਹੜਾ ਹੈਗਾ ਆਪਣਾ ਡਬਲ ਹੈਗਾ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਸਟਾਰਟ ਕਰਾਂਗੇ। ਇੱਕ ਸਾਈਡ ਤੋਂ ਅੰਗੂਠੇ ਥੱਲੇ ਆਪਾਂ ਧਾਗਾ ਨੱਪ ਲੈਣਾ ਹੈਗਾ ਤੇ ਥੋੜ੍ਹੇ ਥੋੜ੍ਹੇ ਜਿਵੇਂ ਕਿ ਇੱਕ ਪੁਆਇੰਟ ਜਿੰਨਾ ਹੈਗਾ ਥੋੜ੍ਹਾ ਜਿਹਾ, ਜਾਣੀ ਕਿ ਆਪਾਂ ਸੂਈ ਨੂੰ ਵਿੱਚ ਲੈ ਕੇ ਕੱਪੜਾ ਤੇ ਆਪਾਂ ਸੂਈ ਨੂੰ ਇੱਕ ਗੰਢ ਮਾਰਨੀ ਹੈਗੀ। ਇਸੇ ਤਰੀਕੇ ਨਾਲ ਧਾਗਾ ਜਿਹੜਾ ਅੰਗੂਠੇ ਥੱਲੇ ਲੈਂਦੇ ਜਾਣਾ ਤੇ ਛੋਟੀਆਂ ਛੋਟੀਆਂ ਜਿਵੇਂ ਗੰਢਾਂ ਟਾਈਪ ਹੈਗੀਆਂ ਤੇ ਇਸੇ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਕਾਜ ਕਰਦੇ ਜਾਣਾ, ਠੀਕ ਹੈ ਜੀ। ਤੇ ਤੁਸੀਂ ਇਹ ਧਿਆਨ ਰੱਖਣਾ ਹੈਗਾ ਕਿ ਜਿਹੜੇ ਤੁਸੀਂ ਮਤਲਬ ਬਖੇ ਲਾਣੇ ਹੈਗੇ ਆ, ਟਾਂਕੇ ਲਾਉਣੇ ਆ, ਉਹ ਬਹੁਤ ਜ਼ਿਆਦਾ ਗੈਪ ਦੇ ਉੱਪਰ ਨਹੀਂ ਲਗਾਉਣੇ, ਬਹੁਤ ਥੋੜ੍ਹੀ ਥੋੜ੍ਹੀ ਡਿਸਟੈਂਸ ਦੇ ਉੱਪਰ ਲਗਾਉਣੇ ਹੈਗੇ ਆ। ਬਿਲਕੁਲ ਨਾਲ ਹੀ ਸਮਝੋ ਤੁਸੀਂ ਕਿ ਬਹੁਤ ਜ਼ਿਆਦਾ ਦੂਰ ਨਹੀਂ ਕਰਕੇ ਲਗਾਉਣੇ, ਨਾਲ ਨਾਲ ਕਰਕੇ ਹੀ ਲਗਾਉਣੇ ਹੈਗੇ ਆ। ਜਿੰਨੇ ਤੁਸੀਂ ਜ਼ਿਆਦਾ ਬਰੀਕ ਕਰਕੇ ਲਗਾਓਗੇ, ਤੁਹਾਡੇ ਕਾਜ ਆ ਜਿਹੜੇ ਉਨੇ ਹੀ ਜ਼ਿਆਦਾ ਸੋਹਣੇ ਤੇ ਸਫਾਈ ਨਾਲ ਬਣਨਗੇ ਤੇ ਮਜ਼ਬੂਤ ਬਣਨਗੇ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਧਾਗਾ ਤੁਸੀਂ ਦੇਖ ਪਾ ਰਹੇ ਹੋਵੋਗੇ ਅੰਗੂਠੇ ਥੱਲੇ ਨੱਪ ਲੈਣਾ ਹੈਗਾ ਤੇ ਥੋੜ੍ਹਾ ਜਿਹਾ ਕੱਪੜੇ ਨੂੰ ਵਿੱਚ ਲੈਂਦੇ ਹੋਏ ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਸੂਈ ਨੂੰ ਆਪਾਂ ਬਾਹਰ ਕੱਢਾਂਗੇ। ਤੇ ਕੁਛ ਇਸ ਤਰੀਕੇ ਨਾਲ ਤੁਸੀਂ ਦੇਖ ਪਾ ਰਹੇ ਹੋਵੋਗੇ ਵੀਡੀਓ ਦੇ ਵਿੱਚ। ਤੇ ਛੋਟੇ ਛੋਟੇ ਟਾਂਕੇ ਜਿਹੜੇ ਲਗਾ ਕੇ ਮੈਂ ਹੈਗਾ ਕਾਜ ਕਰਨਾ ਸ਼ੁਰੂ ਕਰ ਦਿੱਤਾ। ਇਸੇ ਤਰੀਕੇ ਨਾਲ ਜਿਹੜਾ ਹੈਗਾ ਕਾਜ ਆਪਾਂ ਸਾਰਾ ਐਂਡ ਕਰਾਂਗੇ। ਤੇ ਸੋ ਜੇ ਮੈਂ ਅਲੱਗ-ਅਲੱਗ ਟੌਪਿਕ ਦੇ ਉੱਪਰ ਹਰ ਵਾਰ ਵੀਡੀਓ ਲੈ ਕੇ ਆਉਣੀ ਹੈ, ਜੇ ਮੇਰੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਵੀ ਸਿੱਖਣ ਨੂੰ ਮਿਲਦਾ ਤਾਂ ਪਲੀਜ਼ ਮੇਰੇ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਜੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ। ਇਸੇ ਤਰੀਕੇ ਨਾਲ ਜਿਹੜਾ ਹੈਗਾ ਕਾਜ ਨੂੰ ਆਪਾਂ ਹਾਫ ਦਾ ਨੀਚੇ ਨੱਪ ਲੈਣਾ ਹੈਗਾ, ਹਾਫ ਉੱਪਰ ਨੂੰ ਕਰ ਲੈਣਾ ਹੈਗਾ ਤੇ ਨਿਸ਼ਾਨੀ ਇਹਦੇ ਬਿਲਕੁਲ ਸੈਂਟਰ 'ਚ ਲਾਉਣੀ ਹੈ। ਇਹਦਾ ਦੂਜਾ ਤਰੀਕਾ ਇਹ ਵੀ ਹੈ ਕਿ ਜਿਹੜਾ ਸਿੱਧਾ ਪਿਆ ਹੁੰਦਾ ਕਾਜ ਦੇ ਵਿੱਚ ਦੀ ਹੈਗਾ ਆਪਾਂ ਕੱਚੀ ਪੈਨਸਲ ਦੇ ਨਾਲ ਵੀ ਨਿਸ਼ਾਨੀ ਲਗਾ ਸਕਦੇ ਹਾਂ। ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਾਂ ਬਟਨ ਨੂੰ ਲਗਾਵਾਂਗੇ। ਤੇ ਬਟਨ ਲਗਾਉਣ ਲਈ ਜਿਹੜਾ ਹੈਗਾ ਮੈਂ ਜਿਹੜਾ ਹੈਗਾ ਚਾਰ ਲੜ ਹੈਗੇ ਧਾਗੇ ਦੇ, ਠੀਕ ਹੈ ਜੀ। ਬਾਹਲਾ ਸਿੰਗਲ ਜਾਂ ਡਬਲ ਨਾਲ ਜਿਹੜਾ ਹੈਗਾ ਤੁਸੀਂ ਬਟਨ ਨਹੀਂ ਲਗਾਉਣਾ, ਕਿਉਂਕਿ ਫਿਰ ਇਹ ਘੱਟ ਧਾਗੇ ਦੇ ਲੜ ਹੋਣਗੇ ਤਾਂ ਜਿਹੜੇ ਬਟਨ ਹੈਗੇ ਆਪਣੇ ਜਲਦੀ ਉਖੜ ਜਾਂਦੇ ਹੈਗੇ ਆ। ਠੀਕ ਹੈ ਜੀ। ਤੇ ਚਾਰ ਜਿਹੜੇ ਹੈਗੇ ਆ ਲੜ ਆਪਾਂ ਧਾਗੇ ਦੇ ਲਏ ਹੈਗੇ ਆ, ਡਬਲ ਫੋਲਡ ਕੀਤਾ ਮਤਲਬ। ਠੀਕ ਹੈ ਜੀ। ਤੇ ਇਹਨੂੰ ਆਪਾਂ ਦੋ ਦੋ ਵਾਰ ਜਿਹੜਾ ਹੈਗਾ ਚੰਗੀ ਤਰ੍ਹਾਂ ਨੋਟ ਲਗਾਵਾਂਗੇ ਤੇ ਟਾਈਟ ਕਰਕੇ ਜਿਹੜਾ ਹੈਗਾ ਆਪਾਂ ਨੋਟ ਲਗਾਵਾਂਗੇ, ਤਾਂ ਕਿ ਜਿਹੜੇ ਬਟਨ ਹੈਗੇ ਆ ਜਿਹੜੇ ਆਪਣੇ ਜਲਦੀ ਨਿਕਲਣ ਨਾ। ਠੀਕ ਹੈ ਜੀ। ਤੇ ਸੋ ਜਿਹੜਾ ਹੈਗਾ ਇਸੇ ਤਰੀਕੇ ਨਾਲ ਜਿਹੜਾ ਹੈਗਾ ਇਸ ਬਟਨ ਤੋਂ ਬਾਅਦ ਜਿਹੜਾ ਹੈਗਾ ਆਪਾਂ ਨੀਚੇ ਵਾਲਾ ਬਟਨ ਵੀ ਲਗਾਵਾਂਗੇ। ਤੇ ਜੇ ਤੁਸੀਂ ਇੰਟਰਸਟਿਡ ਹੋ ਤਾਂ ਜਿਹੜਾ ਹੈਗਾ ਬਟਨ ਫੱਟੀ ਕਿਵੇਂ ਲਗਾਈ ਦੀ, ਸ਼ਰਟ ਫੱਟੀ ਜਿਹਨੂੰ ਕਹਿੰਦੇ ਆਪਾਂ, ਕਿ ਇਹ ਆਪਾਂ ਕਿਵੇਂ ਬਣਾਉਣੀ ਹੈਗੀ ਹੈ, ਤੇ ਇਹਦੇ ਤੇ ਵੀ ਆਪਾਂ ਵੀਡੀਓ ਲਿਆਵਾਂਗੇ। ਤੇ ਸੋ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਣੇ ਬੱਚਿਆਂ ਦੇ ਦੋ ਹੈਗੇ ਆ ਇਹ ਪੀਸ ਰੈਡੀ ਕੀਤੇ ਇੱਕੋ ਜਿਹੇ, ਤੁਸੀਂ ਦੇਖ ਪਾ ਰਹੇ ਹੋਵੋਗੇ, ਤੇ ਇਹਨਾਂ ਦੇ ਦੋ ਦੋ ਬਟਨ ਲੱਗੇ ਹੈਗੇ ਆ ਤੇ ਫਿਨਿਸ਼ਿੰਗ ਤੁਸੀਂ ਦੇਖ ਪਾ ਰਹੇ ਹੋਵੋਗੇ। ਸੋ ਵੀਡੀਓ ਦੇਖਣ ਲਈ।